ਇਹਨੂੰ ਹੀ ਰੰਗੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਇਹਦਾ ਪਹਿਲੇ ਨਹੀਂ ਮਾਣ ਸੀਗਾ ਤੇ ਹੁਣ ਤਾਂ ਇਹਨੇ ਬਿਲਕੁਲ ਹੀ ਹੱਦ ਹੀ ਕਰ ਦੇਣੀ ਹੈ ਜਮਾਂ। ਚਲੋ, ਕੱਢ ਕੇ ਦਿਓ।
ਚਲੋ, ਕੱਟ ਦੇ।
ਤੁਹਾਡੇ ਤੋਂ ਸਟਾਰਟ ਹੈ ਵੀਰੇ? ਮੇਰੇ ਤੋਂ।
ਤੇ ਚੰਨੋ, ਇੱਥੇ ਆਉਂਦੀ ਹੁੰਦੀ ਆ ਨਿੰਮੋ ਬੱਕਰੀਆਂ ਚਰਾਉਣ, ਤੇ ਇਹ ਹੈ ਸਰਦਾਰ ਦਾ ਖੇਤ।
ਹਾਂ ਨਿੰਮੋ ਦੇ ਜੀਜੂ, ਆਉਂਦੀ ਤੇ ਇੱਥੇ ਹੀ ਹੈ, ਪਰ ਮੈਨੂੰ ਤੇ ਕਿਤੇ ਨਜ਼ਰ ਨਹੀਂ ਆਂਦੀ।
ਜੇ ਸਰਦਾਰ ਘਰੇ ਹੋਵੇ ਤਾਂ ਚੰਗੀ ਗੱਲ ਹੈ।
ਉਹ ਤੇ ਠੀਕ ਹੈ ਨਿੰਮੋ ਦੇ ਜੀਜੂ, ਪਰ ਮੈਨੂੰ ਤੇ ਸਰਦਾਰ ਤੇ ਪੂਰਾ ਭਰੋਸਾ ਹੈ, ਉਹ ਆਪਣੇ ਨਾਲ ਏਦਾਂ ਨਹੀਂ ਕਰਦਾ।
ਚੰਨੋ, ਚੱਲਦਾ ਸਿੱਕਾ ਕਦੋਂ ਖੋਟਾ ਹੋ ਜਾਵੇ, ਕੀ ਪਤਾ ਲੱਗਦਾ ਕਿਸੇ ਦੇ।
ਰਾਜਵੀਰ ਦੀ ਗੱਲ ਕਰਦਾ? ਉਹ ਤਾਂ ਗਿਆ ਹੋਇਆ ਰਿਸ਼ਤੇਦਾਰੀ 'ਚ।
ਸਰਦਾਰ ਜੀ ਕੁਝ ਦੱਸ ਕੇ ਤੇ ਗਏ ਹੋਣੇ, ਕਦੋਂ ਕੁ ਆ ਜਾਣਗੇ ਸਰਦਾਰ ਜੀ?
ਹਜੇ ਕੱਲ੍ਹ ਤਾਂ ਗਏ ਨੇ, ਬਾਕੀ ਉਹ ਤਾਂ ਆਪਦੀ ਮਰਜ਼ੀ ਨਾਲ ਆਊਗਾ ਜਦੋਂ ਵੀ ਆਉਣਾ। ਕਹਿਣਾ ਕੀ ਸੀ, ਰਾਜਵੀਰ ਬਾਰੇ ਪੁੱਛਦੇ ਸੀ, ਕੋਈ ਕੰਮ ਹੋਊ ਉਹਦੇ ਤੱਕ। ਮੈਂ ਕਹਿ ਤਾ, ਮੈਂ ਕਿਹਾ ਕਈ ਦਿਨਾਂ ਨੂੰ ਆਊਗਾ ਉਹ ਤਾਂ ਹਜੇ। ਹਾਂ, ਹੋਰ ਕਿਵੇਂ ਆ?
ਨਿੰਮੋ ਦੇ ਜੀਜੂ, ਜੋ ਗੱਲ ਰੰਗਾ ਕਹਿੰਦਾ ਸੀ ਨਾ, ਮੈਨੂੰ ਤੇ ਡਰ ਲੱਗਦਾ ਪਿਆ ਕਿਤੇ ਉਹ ਸੱਚ ਹੀ ਨਾ ਹੋਵੇ। ਲੋਕਾਂ ਦੀ ਤੇ ਛੱਡੋ, ਇਹ ਰੰਗੇ ਨੂੰ ਵੀ ਆਪਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਇਹ ਜਿਹੜਾ ਰੰਗਾ ਹੈ ਨਾ, ਬੜਾ ਪਵਾੜੇ ਦੀ ਜੜ੍ਹ ਹੈ।
ਗੱਲ ਤਾਂ ਚੰਨੋ ਤੇਰੀ ਸਹੀ ਹੈ, ਸਰਦਾਰ ਦਾ ਵੀ ਕੱਲ। ਇੱਧਰ ਆ ਜਾ ਬਈ ਯਾਰ।
ਹੈਂ, ਦੇਖ ਤਾਂ ਸਹੀ ਕਿਵੇਂ ਨਿੰਮੋ ਝਾਣੇ ਹੋਏ ਬੈਠੇ ਨੇਗੇ। ਰੰਗਾ ਬਹੁਤ ਕੁੱਤੀ ਚੀਜ਼ ਹੈ। ਰੰਗੇ ਦੇ ਵਿਛਾਏ ਹੋਏ ਜਾਲ ਦੇ ਵਿੱਚੋਂ ਤਾਂ ਨਾ ਕੋਈ ਟਾਂਵਾਂ ਹੀ ਲੰਘ ਸਕਦਾ, ਮੈਂ ਤੁਹਾਨੂੰ ਦੱਸਾਂ। ਐਸੀ ਝਪੱਟੀ ਮਾਰਾਂਗਾ, ਮਾਂਜ ਕੇ ਰੱਖ ਦਿਆਂਗਾ।
ਨਹੀਂ ਬਈ।
ਇਹ ਜਿਹੜਾ ਨੰਬਰਦਾਰ ਸਰਦਾਰ ਹੈ ਨਾ, ਇਹਨੇ ਤਾਂ ਇਸ ਲੜਕੀ ਨੂੰ ਭਜਾ ਕੇ ਲਿਜਾਣਾ ਹੀ ਲਿਜਾਣਾ ਸੀਗਾ, ਨਿੰਮੋ ਨੂੰ। ਠੀਕ ਹੈ, ਦੁਬਾਰੇ ਕੱਢੋ, ਇਹ ਉਹਦਾ ਨਾਮ ਭੁੱਲ ਗਿਆ ਮੈਂ।
ਉਹ ਤਾਂ ਸਾਲਾ ਹੋਰ ਹੀ ਲੱਗਦਾ, ਪਰ ਹੈਗਾ ਲੁੱਚਾ ਵਿੱਚੋਂ।
ਸਟਾਰਟ।
Personal attack.
ਘੈਂਟ ਬਣ ਗਿਆ।
ਸਟਾਰਟ।
ਹਾਏ ਹਾਏ ਰੰਗੇ, ਐਡੀ ਵੱਡੀ ਗੱਲ ਹੋ ਗਈ।
ਹਾਂ ਭੈਣਾ, ਐਡੀ ਵੱਡੀ ਗੱਲ ਹੀ ਹੋ ਗਈ।
ਤੇ
ਇਹਨਾਂ ਲਈ ਵੱਡੀ। ਇੱਕ ਮਿੰਟ, ਥੋੜਾ ਪੂਰਾ ਕੋ ਭਗਾ ਕੇ ਲੈ ਗਿਆ, ਮੈਂ ਤਾਂ ਸੁਣ।
ਚਲੋ ਜੀ, ਸਟਾਰਟ।
ਅੱਛਾ ਨੀ ਰੰਗੇ।
ਦੁਬਾਰਾ ਤੋਂ, ਕੋਈ ਨਹੀਂ, ਕੋਈ।
ਨੰਨਾ ਆ ਗਿਆ ਵਿੱਚ।
ਹਾਂ।
ਰੰਗ ਆ ਗਿਆ। ਸਟਾਰਟ।
ਅੱਛਾ ਰੰਗੇ।
ਐਡੀ ਵੱਡੀ ਗੱਲ ਹੋ ਗਈ।
ਨਿੰਮੋ ਨੂੰ ਸਰਦਾਰ ਭਗਾ ਕੇ ਲੈ ਗਿਆ।
ਭਗਾ ਕੇ ਲੈ ਗਿਆ।
ਦੇਖਣ ਨੂੰ ਤੇ ਬੜੀ।
ਕੋਈ ਨਾ ਰੰਗੇ, ਤੂੰ ਘਬਰਾ ਨਾ, ਤੂੰ ਰੋ ਨਾ, ਮਨ ਹੌਲਾ ਨਾ ਕਰ। ਮੈਂ
ਕੋਈ ਰੋ।
ਕੋਈ ਨਾ ਰੰਗੇ, ਤੂੰ ਰੋ ਨਾ, ਮੈਂ ਨਿੰਮੋ ਨਾਲੋਂ ਸੋਹਣੀ ਲਿਆ ਕੇ ਦੇਊਂਗੀ ਤੂੰ ਮਨ ਨਾ ਹੌਲਾ ਕਰ, ਮੈਂ ਕਰਦੀ ਆਂ ਚੰਨੋ ਨਾਲ ਗੱਲ।
ਕੋਈ ਤੈਨੂੰ। ਦੁਬਾਰਾ।
ਏ ਚੰਨੋ, ਆ ਇੱਧਰ ਆ।
ਏ ਭੈਣਾ, ਹੁਣ ਬੁਲਾ ਕੇ ਤੂੰ ਕੀ ਗੱਲ ਕਰੇਂਗੀ? ਮੇਰਾ ਤੇ ਘਰ ਪੱਟਿਆ ਗਿਆ ਨਾ, ਇਹ ਤੇ ਉਹ ਗੱਲ ਹੋ ਗਈ, ਜਬ ਚਿੜੀਆ ਚੁਗ ਗਈ ਖੇਤ,
ਅਬ ਪਛਤਾਏ ਕਿਆ ਹੋ।
ਪਹਿਲਾਂ ਚੱਲ ਬਈ। ਏ ਭੈਣਾ, ਹੁਣ ਇਹਨੂੰ ਬੁਲਾ ਕੇ ਕੀ ਗੱਲ ਕਰੇਂਗੀ? ਇਹ ਤੇ ਉਹ ਗੱਲ ਹੋ ਗਈ, ਅਬ ਪਛਤਾਏ ਕਿਆ ਹੋਤ, ਜਬ ਚਿੜੀਆ
ਚਿੜੀਆ, ਵਾਹ, ਸਹੀ।
ਏ ਭੈਣਾ, ਅਬ ਇਹਨੂੰ ਬੁਲਾ ਕੇ ਤੂੰ, ਅਬ ਨਹੀਂ ਓਏ, ਹੁਣ ਇਸ ਦੇ ਵਿੱਚ ਤੇ ਵਿਆਹ ਹੋ ਹੀ ਜਾਂਦਾ।
ਸਟਾਰਟ।
ਤੇ ਗਲਤ ਵੀ ਕੀ ਕਹਿ ਰਿਹਾ ਚੰਨੋ ਇਹ?
ਵੀ ਕੀ ਕਹਿੰਦਾ?
ਬਾਈ, ਤੁਸੀਂ ਪਹਿਲਾਂ ਇੱਧਰ ਹੀ, ਹਾਂ, ਇੱਧਰ ਹੀ ਹੋ ਜਾਓ। ਸਟਾਰਟ।
ਤੇ ਗਲਤ ਵੀ ਕੀ ਬੋਲ ਰਿਹਾ ਚੰਨੋ ਇਹ? ਤੇ ਜੇ ਇਹਨਾਂ ਦਾ ਵਿਆਹ ਹੋ ਜਾਂਦਾ ਤੇ ਨਾਲੇ ਆ ਐਡੀ ਗੱਲ ਨਾ ਹੁੰਦੀ, ਜਿਹੜੀ ਐਨੀ ਵੱਡੀ ਬੇਇੱਜ਼ਤੀ ਹੋ ਗਈ।
ਏ ਭੈਣਾ, ਤੂੰ ਤੇ ਇਹਦੇ ਪਿੱਛੇ ਲੱਗੀ ਜਾਨੀ ਐ। ਐਡੀ ਵੱਡੀ ਕੀ ਗੱਲ ਹੋ ਗਈ? ਹਲੇ ਕੁਝ ਪਤਾ ਲੱਗਿਆ? ਹਲੇ ਤੇ ਕੁਝ ਪਤਾ ਹੀ ਨਹੀਂ। ਉਹ ਵਿਚਾਰੀ ਜਵਾਕੜੀ ਕਿੱਥੇ ਹੋਣੀ ਹੈ, ਕਿੱਥੇ ਹੈ, ਕਿਵੇਂ ਹੈ, ਕਿੱਦਾਂ ਦਿਨ ਕੱਟਦੀ ਪਈ ਹੈ। ਮੈਨੂੰ ਤੇ ਫਿਕਰ ਲੱਗਿਆ ਪਿਆ, ਇਹਨੂੰ ਆਪਣੀਆਂ ਗੱਲਾਂ ਦੀ ਹੋਈ ਪਈ ਹੈ।
ਫਿਕਰ ਤਾਂ ਹੁਣ ਸਾਨੂੰ ਵੀ ਆ ਉਹਦਾ। ਤੈਨੂੰ ਕੀ ਲੱਗਦਾ ਵੀ ਸਾਨੂੰ ਫਿਕਰ ਨਹੀਂ? ਮੈਂ ਤਾਂ ਚਾਹੁੰਦੀ ਸੀ ਵੀ ਉਹਦੇ ਵਿਆਹ ਇਹਦੇ ਨਾਲ ਹੋ ਜਾਂਦਾ, ਵਧੀਆ ਇਹਨਾਂ ਦਾ ਘਰ ਵਸ ਜਾਂਦਾ।
ਇੱਕ ਵਾਰ ਤੇ ਉਹਨੂੰ ਲੱਭਣ ਦੀ ਸੋਚੋ ਨਾ, ਵਿਆਹ ਤੇ ਮਗਰੋਂ ਦੇਖਾਂਗੇ। ਹੁਣ ਗੱਲ ਤੇ ਦੇਖ ਲਓ ਕੀ ਹੋਈ ਪਈ ਏ।
ਉਹ ਤਾਂ
ਸਟਾਰਟ।
ਸ਼ਾਂਤੀ ਭੈਣਾ, ਤੂੰ ਵੀ ਨਾ ਕਮਾਲ ਕਰਦੀ ਐ। ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਤੂੰ ਨਾ ਗੁੱਸਾ ਕਰੀ ਜਾਨੀ ਐ। ਹਲਕਾ ਜਿਹਾ ਫੰਬਲ ਲੱਗਦਾ ਦੁਬਾਰਾ।
ਸਟਾਰਟ।
ਏ ਭੈਣਾ, ਹਲੇ ਕੀ ਐਨੀ ਵੱਡੀ ਗੱਲ ਹੋ ਗਈ? ਹਲੇ ਕੀ ਪਤਾ ਉਹ ਜਵਾਕੜੀ ਕਿੱਥੇ ਹੈ, ਕਿਵੇਂ ਹੈ, ਕਿੱਦਾਂ ਦਿਨ ਕੱਟਦੀ ਹੈ। ਮੈਨੂੰ ਤੇ ਫਿਕਰ ਲੱਗਿਆ ਪਿਆ, ਤੁਹਾਨੂੰ ਆਪਣੀ ਹੋ ਰਹੀ ਹੈ। ਲੱਭ ਤੇ ਲਈਏ ਨਾ ਪਹਿਲਾਂ ਉਹਨੂੰ, ਇੱਕ ਵਾਰ ਤੇ ਲੱਭਣ ਦੀ ਗੱਲ ਕਰੋ, ਵਿਆਹ ਤੇ ਫਿਰ ਦੇਖੀ ਜਾਏਗੀ।
ਵਹੀ ਸਟਾਰਟ।
ਮੈਂ ਤਾਂ ਇਹ ਕਹਿਨੀ ਆ ਜੇ
ਫਿਕਰ ਤੈਨੂੰ ਕਿਹੜਾ ਕੱਲੀ
ਫਿਕਰ ਵਾਲਾ।
ਅੱਛਾ, ਫਿਕਰ ਤੋਂ।
ਹਾਂ, ਸਟਾਰਟ।
ਫਿਕਰ ਕਿਹੜਾ ਤੈਨੂੰ ਕੱਲੀ ਨੂੰ ਆ, ਫਿਕਰ ਸਾਨੂੰ ਵੀ ਆ। ਮੈਂ ਤਾਂ ਆਪ ਤੈਨੂੰ ਇਹ ਕਹਿਨੀ ਆ। ਅੱਜ ਕੀ ਹੋਈ ਆ?
ਕੋਈ ਦੋ ਹੋ ਗਏ।
ਸਟਾਰਟ।
ਮੈਂ ਤਾਂ ਤੈਨੂੰ ਇਹ ਕਹਿਨੀ ਆ, ਜੇ ਤੁਸੀਂ ਉਦੋਂ ਇਹ ਮੌਕਾ ਸਾਂਭ ਲੈਂਦੇ।
ਨਾ, ਮੈਂ ਤਾਂ ਤੈਨੂੰ ਇਹ ਕਹਿਣ ਦੀ ਲੋੜ ਹੀ ਨਹੀਂ। ਜੇ ਤੁਸੀਂ ਉਦੋਂ ਇਹ ਮੌਕਾ
ਸਟਾਰਟ।
ਜੇ ਤੁਸੀਂ ਉਦੋਂ ਮੌਕਾ ਸਾਂਭ ਲਿਆ ਹੁੰਦਾ ਨਾ, ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਸ਼ਾਂਤੀ ਭੈਣਾ, ਇਹਨਾਂ ਨੂੰ ਅਜੇ ਵੀ ਨਹੀਂ ਸਮਝ ਆਉਂਦੀ, ਇਹ ਅਜੇ ਕਿਹੜਾ ਯਕੀਨ ਕਰਦੇ।
ਹੈਲੋ।
Hello, hello.
Hello. ਕੋਈ ਨਾ ਚੰਨੋ, ਤੂੰ ਘਬਰਾ ਨਾ, ਆ ਜਾ ਰੋਟੀ ਖਾ ਲੈ।
ਮੇਰਾ ਰੋਟੀ ਨੂੰ ਦਿਲ ਨਹੀਂ ਕਰਦਾ, ਬਸ ਨਿੰਮੋ ਨੂੰ ਲੈ ਆਓ, ਨਿੰਮੋ ਨੂੰ ਲੈ ਕੇ ਆਓ।
ਤੇ ਕੋਈ ਨਾ, ਮੈਂ ਜਾ ਕੇ ਆਉਣਾ ਗਾ, ਕੋਈ ਗੱਲ ਨਹੀਂ, ਆ ਜਾ, ਰੋਟੀ ਖਾ ਲਾ। ਐਵੇਂ ਡਰਦੇ ਨਹੀਂ ਹੁੰਦੇ। ਸੁਪਨਾ ਦਾ ਕੀ ਹੈ, ਇਹ ਤਾਂ ਝੂਠ ਹੁੰਦੇ ਨੇ। ਆ ਜਾ ਉਰੇ ਆ ਜਾ।
ਨਿੰਮੋ ਦੇ ਜੀਜੂ, ਇਹੀ ਸੁਪਨਾ ਆਇਆ ਸੀ ਮੈਨੂੰ, ਇਹੀ ਗੱਡੀ 'ਚ, ਸੁਪਨੇ ਦੇ ਵਿੱਚ ਨਿੰਮੋ ਇਸੇ ਗੱਡੀ 'ਚ ਉਤਰੀ ਸੀ।
ਚਲ ਅਬ ਦੇਖ ਤੇ ਸਹੀ, ਕਿਹਦੀ ਗੱਡੀ ਹੈ, ਆ ਜਾ।
ਆਹ ਕਿੱਧਰ ਤੁਰੇ ਆਉਂਦੇ ਆ? ਓਏ ਆ, ਓ ਬਈ, ਕੀ ਆਹ ਕਿੱਧਰ ਤੁਰੇ ਆਉਂਦੇ ਆ? ਸਤਿ ਸ੍ਰੀ ਅਕਾਲ। ਆਓ ਬਈ।
ਕਿਵੇਂ ਕਰਮੇ?
ਅੱਜ? ਉਹ ਗੋਲ ਮੋਲ ਜਿਹੀਆਂ ਗੱਲਾਂ ਨਾ ਕਰ, ਜਿਹੜੀ ਗੱਲ ਹੈਗੀ ਆ ਸਿੱਧੀ ਦੱਸ ਦੇ ਅਗਲਿਆਂ ਨੂੰ। ਨਾਲੇ ਉਹ ਕਿਹੜਾ ਕੋਈ ਗੁੜ ਦੀ ਡਲੀ ਆ ਵੀ ਮੈਂ ਮੂੰਹ 'ਚ ਪਾ ਗਿਆ, ਹੈਂ? ਦੱਸ।
ਕਰਮੇ ਸਰਦਾਰਾ, ਮੈਨੂੰ ਤਾਂ ਤੁਹਾਡੇ ਦੋਵਾਂ ਦੀਆਂ ਗੱਲਾਂ 'ਚ ਕੁਛ ਕੀ ਹੈ?
ਸਟਾਰਟ।
ਕਰਮੇ ਸਰਦਾਰਾ, ਮੈਨੂੰ ਤਾਂ ਤੁਹਾਡੇ ਕੋਈ ਦੋਵਾਂ ਦੀਆਂ ਗੱਲਾਂ 'ਚ ਕੁਛ ਨਿਭ ਨਹੀਂ ਰਿਹਾ। ਕਰਮੇ ਸਰਦਾਰਾ, ਮੈਨੂੰ ਤਾਂ ਤੁਹਾਡੇ ਦੋਵਾਂ ਦੀਆਂ ਗੱਲਾਂ ਦੀ ਕੋਈ ਸਮਝ ਹੀ ਨਹੀਂ ਆ ਰਹੀ ਵੀ ਤੁਸੀਂ ਕਰੀ ਕੀ ਜਾਂਦੇ ਹੋ। ਕਿਹੜੀ ਨਿੰਮੋ ਲੈ ਗਈ?
ਲੈ ਗਈ ਭੈਣ ਦਾ ਵੀਰ। ਕਿਹੜੀ ਨਿੰਮੋ ਲੈ ਗਈ? ਲੈ।
ਥੋੜਾ ਦੂਰ ਹੋ ਗਏ।
ਇਹ ਤਾਂ ਕੋਈ ਗੱਲ ਗੱਲ ਜੇ ਬਣਦੀ ਦਿਖਦੀ ਨਹੀਂ ਹੈਗੀ।
ਕਿਹੜੀ ਨਿੰਮੋ ਲੈ
ਤੇ ਕਰਮੇ ਸਰਦਾਰਾ, ਮੈਨੂੰ ਤਾਂ ਤੁਹਾਡੀ ਦੋਵਾਂ 'ਚ ਕੋਈ ਗੱਲਾਂ 'ਚ ਤੰਤ ਹੀ ਨਹੀਂ ਲੱਗ ਰਿਹਾ ਇੱਥੇ। ਕਰਮੇ ਸਰਦਾਰਾ, ਮੈਨੂੰ ਤਾਂ ਲੱਗਦਾ ਤੁਸੀਂ ਦੋਵੇਂ ਹੀ ਮਿਲੇ ਹੋਏ ਹੋ। ਕੀ ਗੱਲਾਂ ਗੋਲ ਮੋਲ ਕਰੀ ਜਾਂਦੇ ਹੋ ਤੇ ਦੋਵਾਂ ਦੀ ਨਹੀਂ ਸਮਝ ਆ ਰਹੀ। ਤੇ ਨਿੰਮੋ ਹੈ ਤੇ ਫਿਰ ਕਿੱਥੇ ਹੈ?
ਉਹ ਤੂੰ ਕਿਹੜਾ ਜੈਲਿਆ ਨਿਆਣਾ, ਤੈਨੂੰ ਆਪ ਹੀ ਨਹੀਂ ਪਤਾ ਲੱਗਦਾ। ਉਹ ਮੈਥੋਂ ਆਪ ਦਾ ਆਪ ਲੈ ਕੇ ਤਾਂ ਤੁਰਿਆ ਨਹੀਂ ਜਾਂਦਾ, ਮੈਂ ਕਿਸੇ ਨੂੰ ਕੀ ਲੈ ਕੇ ਜਾਊਂ ਓਏ?
ਉਹ ਤੂੰ ਟਕਿਆ ਰਹਿ, ਬਹੁਤ ਸੁਣ ਲਈ ਤੇਰੀ ਬਕਵਾਸ। ਤੂੰ ਐਂ ਦੱਸ ਵੀ ਹੈ ਕਿੱਥੇ ਆ?
ਉਹ ਮੈਂ ਤਾਂ ਟਕੇ ਐ, ਠੀਕ ਐ, ਪਰ ਜਿਹੜੀਆਂ ਤੂੰ ਗੱਲਾਂ ਜੀਆਂ ਕਰਦਾ ਨਾ, ਮੈਨੂੰ ਲੱਗਦਾ ਤੂੰ ਛਿੱਤਰ ਖਾ ਕੇ ਜ਼ਰੂਰ ਜਾਏਂਗਾ।
ਸਰਦਾਰਾ, ਮੈਨੂੰ ਸਭ ਪਤਾ ਲੱਗ ਗਿਆ ਏ, ਤੂੰ ਇਹਦੇ ਵਿੱਚ ਇਨਵੋਲਵ ਨਹੀਂ ਹੈਗਾ। ਦੱਸ।
ਇਨਵੋਲਵ।
ਸਰਦਾਰਾ, ਮੈਨੂੰ ਸਭ ਪਤਾ ਲੱਗ ਗਿਆ ਏ। <laughs> ਸਰਦਾਰਾ, ਮੈਨੂੰ ਸਭ ਪਤਾ ਲੱਗ ਗਿਆ ਏ, ਇਹਦੇ ਵਿੱਚ ਤੇਰਾ ਕੋਈ ਲੱਲਾ। ਸਰਦਾਰਾ, ਮੈਨੂੰ ਸਭ ਪਤਾ ਲੱਗ ਗਿਆ ਏ, ਤੇਰਾ ਇਹਦੇ ਵਿੱਚ ਕੋਈ ਲੱਲਾ ਖੱਖਾ ਨਹੀਂ। ਜੋ ਕੰਮ ਕੀਤਾ ਏ, ਇਹ ਸਰਦਾਰ ਨੇ ਕੀਤਾ ਏ। ਕਰਮੇ ਸਰਦਾਰਾ, ਮੈਨੂੰ ਸਭ ਪਤਾ ਲੱਗ ਗਿਆ ਏ, ਤੇਰਾ ਇਹਦੇ ਵਿੱਚ ਕੋਈ ਲੱਲਾ ਖੱਖਾ ਨਹੀਂ ਹੈਗਾ। ਜੋ ਕੀਤਾ ਏ, ਇਹ ਨੰਬਰਦਾਰ ਨੇ ਕੀਤਾ ਏ। ਦੱਸ ਓ ਨੰਬਰਦਾਰਾ, ਕਿੱਥੇ ਹੈ ਨਿੰਮੋ?
ਕਮਾਲ ਕਰੀ ਜਾਂਦਾ ਜੈਲੇ ਯਾਰ, ਮੈਂ ਕੀ ਕੀਤਾਗਾ?
ਮੈਨੂੰ ਸਭ ਪਤਾ।
ਪੁੱਛ ਪੁੱਛ ਇਹ ਤੋਂ, ਇਸ ਚੋਂ ਨਿਕਲੂਗੀ।
ਤੇ ਉਹ ਤਾਂ ਪਤਾ ਹੀ ਹੈ, ਲੈ ਗਈ ਇਹ ਬੱਚਾ ਹੈਗਾ।
ਜੈਲਿਆ, ਤੂੰ ਆਹ ਥੱਪੜ ਮਾਰ ਕੇ ਚੰਗਾ ਨਹੀਂ ਕੀਤਾ।
ਉਹ ਦੇਖ ਲੂੰ ਤੈਨੂੰ ਵੀ ਮੈਂ।
ਕੀ ਦੇਖ ਲੇਗਾ? ਦੇਖ ਲਈਂ ਫਿਰ।
ਵਗ ਜਾ, ਵਗ ਜਾ।
ਚੰਗਾ ਕਿਉਂ ਨਹੀਂ ਕੀਤਾ ਓਏ? ਤੂੰ ਇਹਨਾਂ ਦੀਆਂ ਧੀਆਂ ਭੈਣਾਂ ਤੱਕਦਾ ਫਿਰਦਾ।
ਹਾਂ। ਤੇ ਮੈਂ ਇੰਨਾ ਵੀ ਨਾ ਕਰਾਂ।
ਨੰਬਰਦਾਰੀ।
ਉਹ ਕੋਈ ਨਹੀਂ, ਤੈਨੂੰ ਵੀ ਦੇਖ ਲੂੰਗਾ।
ਪਤਾ ਨਹੀਂ ਕਿੱਥੇ ਲੁਕੋਈ ਐ ਇਹਨੇ। ਜੈਲਿਆ, ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ, ਇਹ ਬਹੁਤ ਸਿਰ ਫਿਰਾ ਬੰਦਾ ਹੈ, ਇਹਦੀ ਅਕਲ ਟਿਕਾਣੇ ਫੇਰ ਹੀ ਆਊਗੀ। ਜੇ ਤੁਹਾਡਾ ਸਾਰਾ ਕਬੀਲਾ ਇਹਨਾਂ ਦੇ ਬਾਰ ਮੂਹਰੇ ਜਾ ਕੇ ਬੈਠੂਗਾ।
ਟਿਊਨਿੰਗ ਚੇਂਜ।
ਜੇ ਤੁਹਾਡਾ ਸਾਰਾ ਲਾਣਾ ਇਹਨਾਂ ਦੇ ਬਾਰ 'ਚ ਬੈਠੂਗਾ ਜਾ ਕੇ।
ਕਰਮੇ ਸਰਦਾਰਾ, ਉਹ ਤਾਂ ਗੱਲ ਸਹੀ ਹੈ ਤੇਰੀ।
ਨਾਲੇ ਮੇਰੀ ਗੱਲ ਸੁਣ ਨਾ, ਤੂੰ ਇਹਨੂੰ ਥੱਪੜ ਮਾਰ ਕੇ ਛੱਡਦਾ, ਇੱਥੇ ਸਿੱਟ ਲੈਂਦਾ ਨਾ, ਮੇਰੇ ਸਾਲੇ ਨੂੰ ਤੋੜ ਦਿੰਦਾ ਲੱਤ ਬਾਂਹ।
ਕੋਈ ਗੱਲ ਨਹੀਂ ਕਰਮੇ ਸਰਦਾਰਾ, ਇੱਕ ਵਾਰੀ ਨਿੰਮੋ ਨੂੰ ਥਿਆ ਜਾਣ ਦੇ, ਫੇਰ ਦੇਖਦਾ ਇਹਦੇ ਨਾਲ ਤਾਂ ਮੈਂ।
ਉਹ ਇਹਦਾ ਮੰਗਰਾ ਰੱਖੋ, ਕੀ ਪਤਾ ਕਿੱਥੇ ਜਾਂਦਾ ਸਾਲਾ, ਇਹਨਾਂ ਚੋਂ ਨਿਕਲੂਗੀ।
ਨਿਕਲੂ ਤਾਂ ਇਹਨਾਂ ਚੋਂ ਹੀ, ਇਹ ਤਾਂ ਮੈਨੂੰ ਪਤਾ ਲੱਗ ਗਿਆ। ਚੰਗਾ ਸਰਦਾਰਾ, ਚੱਲਦਾ ਫਿਰ ਮੈਂ।
ਜਾ ਤੂੰ, ਕੋਈ ਨਾ, ਗੌਰ ਕਰੋ ਜਾ ਕੇ।
ਕੋਈ ਗੱਲ ਨਹੀਂ।
ਬਾਕੀ ਦੇਖਦਾ ਮੈਂ।
ਬੰਨ੍ਹ ਤੇ ਬਸ ਹੱਥ ਊਂ ਹੀ ਪਿੱਛੇ ਰੱਖ ਲਿਓ।
ਮੈਂ ਪਿੱਛੇ ਖੜਾ ਬਸ ਇੱਥੇ ਬੰਨ੍ਹੀ।
ਬੰਨ੍ਹੀ ਗਈ ਹੁਣ? ਆ ਵੀ ਪਾ ਦੇ ਫਿਰ ਮੂੰਹ 'ਚ। ਆਏਂ ਨਹੀਂ, ਊਂ ਮੂੰਹ ਕਰਨਾ ਪਿੱਛੋਂ ਐਂ।
ਮੈਂ ਮੂੰਹ 'ਚ ਹੀ ਪਾਉਣੀ ਸੁਣਨੀ। ਗਿੱਲੀ ਹੈ, ਚੱਲ ਸੌਖਾ ਹੋ ਜਾਊ ਕੰਮ।
ਆਏਂ ਕਿਉਂ ਯਾਰ, ਕੱਲਾ ਮੂੰਹ 'ਚ? ਹਾਂ, ਇੱਥੇ ਹੀ ਆ ਬਸ। ਆ ਪਿਆ ਤੁਹਾਡੇ ਕੋਲ ਡੱਬਾ, ਇਹਦੇ ਲੱਤ ਮਾਰਿਓ ਚੰਗਾ। ਕਿਹਾ ਵੀ ਖੜਕਾ ਕਰਨਾ ਚੰਗਾ।
ਬਾਹਰ ਤਾਂ ਲਾ ਦੇ ਫਿਰ, ਬਾਹਰ ਡਾ ਕੇ ਕੱਢ ਸੀ ਅੰਦਰ। ਤੇ ਹਾਂ, ਦੱਸ ਕੀ ਕਹਿਣਾ ਹੈ?
ਇਹ ਕਹਿਣਾ ਹੈਗਾ, ਨੰਬਰਦਾਰ ਸਰਦਾਰ ਦੇ ਥੱਪੜ ਨਹੀਂ ਮਾਰਨਾ ਸੀ, ਸਗੋਂ ਉਹਦੀ ਲੱਤ ਤੋੜ ਕੇ ਆਣੀ ਸੀ ਤੂੰ।
ਲੱਤ ਤਾਂ ਤੋੜ ਦਿੰਦਾ, ਪਰ ਹਜੇ ਪ੍ਰੂਫ ਤਾਂ ਮਿਲ ਜਾਣ ਦੇ ਚੰਗੀ ਤਰ੍ਹਾਂ।
ਤੂੰ ਕਹਿ ਕੀ ਕਹਿ? ਹਾਂ, ਦੱਸ ਕੀ ਕਹਿਣਾ ਹੈ?
ਉਹ ਕਹਿ ਦੂੰ ਮੈਂ ਤਾਂ।
ਚੱਲ ਦੁਬਾਰੇ ਆ।
ਕੀ ਕਹੇਗਾ? ਸਬੂਤ, ਸਬੂਤ।
ਲੱਤ ਤਾਂ ਮੈਂ ਉਹਦੀ ਤੋੜ ਦਿੰਦਾ। ਨਹੀਂ, ਸ਼ੁਰੂ ਤੋਂ ਆ ਜਾ ਦੁਬਾਰੇ।
ਹਾਂ, ਉਹੀ ਕਹੂੰ ਬਈ।
ਹਾਂ ਜੀ।
ਤੇ ਕੀ ਹੈ, ਕੀ ਕਹਿਣਾ ਹੈਗਾ?
ਕਹਿਣਾ ਕੀ ਹੈਗਾ, ਤੂੰ ਨੰਬਰਦਾਰ ਦੇ ਥੱਪੜ ਨਹੀਂ ਸੀ ਮਾਰਨਾ, ਸਗੋਂ ਉਹਦੀ ਲੱਤ ਤੋੜ ਕੇ ਆਣੀ ਸੀਗੀ ਅੱਜ।
ਓਏ ਲੱਤ ਤਾਂ ਮੈਂ ਤੋੜ ਦਿੰਦਾ, ਆਪਣੇ ਕੋਲ ਚੰਗੀ ਤਰ੍ਹਾਂ ਸਬੂਤ ਤਾਂ ਮਿਲ ਜਾਣ ਦੇ ਪਹਿਲਾਂ।
ਹਾਂ, ਅਜੇ ਸਬੂਤ ਬਾਕੀ ਨੇ, ਅਜੇ ਖੁੱਲ੍ਹੇ ਨਹੀਂ ਤੇਰੇ ਕੰਨ, ਅੱਖਾਂ ਤੋਂ ਪੱਟੀ ਲਹੀ ਨਹੀਂ ਗੀ। ਓਏ ਹੁਣ ਤੇ ਮੰਨ ਜਾ, ਮੰਨ ਜਾ ਭਰਾਵਾ, ਮੰਨ ਜਾ।
ਓਏ ਜਿੰਨਾ ਚਿਰ ਨਿੰਮੋ ਨਹੀਂ ਮਿਲਦੀ, ਓਨਾ ਚਿਰ ਆਪਾਂ ਕੁਝ ਨਹੀਂ ਕਰ ਸਕਦੇ।
ਉਹੀ ਲੈ ਕੇ ਗਿਆ ਹੈਗਾ। ਅੱਛਾ, ਠੀਕ ਹੈ ਫਿਰ, ਪਵਾਂਦੇ ਰਹੋ ਸਿਰ 'ਚ ਖੇਹ, ਮੈਨੂੰ ਕੀ ਹੈਗਾ।
ਪਰ ਰੰਗੇ, ਇੱਕ ਗੱਲ ਤਾਂ ਹੈਗੀ ਹੈ। ਹੁਣ ਮੈਨੂੰ ਯਕੀਨ ਹੋਣ ਲੱਗ ਗਿਆ ਵੀ ਲੈ ਕੇ ਤਾਂ ਉਹੀ ਗਿਆ, ਕਿਉਂਕਿ ਮੈਨੂੰ ਉਹ ਪਹਿਲਾਂ ਕਹਿੰਦਾ ਹੁੰਦਾ ਸੀਗਾ ਵੀ ਮੈਂ ਨਿੰਮੋ ਨਾਲ ਵਿਆਹ ਕਰਾਉਣਾ ਗਾ, ਤੇ ਮੈਂ ਜਵਾਬ ਦੇ ਦਿੱਤਾ ਸੀ। ਮੈਨੂੰ ਇਹੀ ਖੁੰਦਕ ਜੋ ਭਜਾ ਕੇ ਲੈ ਗਿਆ ਮੈਨੂੰ ਲੱਗਦਾ।
ਅਈਓ। ਇਹੋ ਤੇ ਗੱਲ ਹੈ ਨਾ, ਇਹੋ ਤੇ ਗੱਲ ਹੈ, ਪਰ ਤੁਸੀਂ ਮੰਨਦੇ ਕਿਉਂ ਨਹੀਂ? ਹੈਂ? ਸਿਆਣੇ ਬੰਦੇ ਦੀ ਕੋਈ ਇੱਜ਼ਤ ਨਹੀਂ ਘਰ ਦੇ ਵਿੱਚ। ਬਸ ਤੁਹਾਨੂੰ ਤਾਂ ਇਹ ਵੀ ਸਾਰਾ ਦਿਨ ਇਹ ਭਕਾਈ ਮਾਰਦਾ ਰਹਿੰਦਾ ਹੈਗਾ। ਹੁਣ ਤੇ ਪਤਾ ਲੱਗ ਗਿਆ ਨਾ, ਅਜੇ ਤਾਂ ਤੁਹਾਨੂੰ ਸ਼ੱਕ ਹੋਇਆ ਹੈਗਾ, ਇਹ ਹੌਲੀ ਹੌਲੀ ਯਕੀਨ ਹੋ ਜਾਣਾ ਹੈਗਾ ਤੇ ਫਿਰ ਆ ਜਾਣੀ ਅਸਲੀਅਤ ਸਾਹਮਣੇ। ਤੇ ਫਿਰ ਕੀ ਕਰੇਂਗਾ ਸਰਦਾਰ ਨਾਲ? ਚੱਲ ਇਹ ਦੱਸ।
ਤੇ ਕਰਨਾ ਕੀ ਹੈ, ਲੱਤ ਉਹਦੀ ਵੀ ਤੋੜ ਦਾਂਗੇ ਫਿਰ ਦੂਜੇ ਸਰਦਾਰ ਵਾਂਗੂ।
ਹਾਂ, ਬਰਾਬਰ ਲੱਤ ਤੋੜਨੀ ਹੋਏਗੀ।
ਤੋੜਾਂਗੇ, ਕਿਉਂ ਨਹੀਂ ਤੋੜਾਂਗੇ?
ਬਸ ਠੀਕ ਹੈ ਫਿਰ।
ਜਦੋਂ ਘਰ ਦੀ ਇੱਜ਼ਤ ਨੂੰ ਕੋਈ ਹੱਥ ਪਾਊਗਾ ਤਾਂ ਲੱਤ ਵੀ ਤੋੜਾਂਗੇ, ਸਭ ਕੁਝ ਕਰਾਂਗੇ।
ਇੱਕ ਲੱਤ ਤੂੰ ਤੋੜੀਂ ਤੇ ਇੱਕ ਮੈਂ ਤੋੜੂੰਗਾ ਉਹਦੀ।
ਏ ਚੰਨੋ, ਚੁੱਪ ਕਰ। ਮੇਰਾ ਬਾਈ ਸਹੀ ਤਾਂ ਕਹਿੰਦਾਗਾ, ਮੈਨੂੰ ਹੁਣ ਲੱਗਣ ਲੱਗ ਗਿਆ ਇਹਦੀਆਂ ਗੱਲਾਂ 'ਚ ਥੋੜਾ ਮੋਟਾ ਦਮ ਤਾਂ ਹੈਗਾਗਾ।
ਥੋੜਾ ਮੋਟਾ ਦਮ ਨਹੀਂ, ਦਮ ਤੇ ਪੂਰਾ ਹੀ ਹੈਗਾ, ਪਰ ਤੁਹਾਨੂੰ ਯਕੀਨ ਥੋੜਾ ਮੋਟਾ ਆਉਣ ਲੱਗਾ ਹੈ। ਕੋਈ ਗੱਲ ਨਹੀਂ, ਅੱਗੇ ਅੱਗੇ ਦੇਖੋ ਹੁੰਦਾ ਕੀ ਹੈ।
ਗੱਲ ਤਾਂ ਤੇਰੀ ਰੰਗੇ ਸਹੀ ਹੈ, ਮੈਂ ਐਵੇਂ ਤੈਨੂੰ ਬੁਰਾ ਭਲਾ ਕਹੀ ਜਾਂਦਾ ਸੀਗਾ। ਤੇ ਉਹਦੀ ਤੇਰਾ ਵਿਆਹ ਕਰਵਾ ਦਿੰਦੇ ਤਾਂ ਐਡੀ ਤੱਕ ਗੱਲ ਹੀ ਨਹੀਂ ਆਉਣੀ ਸੀ।
ਹਾਂ। ਆਉਣੀ ਨਹੀਂ ਸੀ, ਇਹੀ ਤੇ ਗੱਲ ਮੈਂ ਕਹਿੰਦਾ, ਇੱਥੋਂ ਤੱਕ ਗੱਲ ਆਉਂਦੀ ਕਿੱਥੇ? ਚੱਲ ਹੁਣ ਵੀ ਕੋਈ ਗੱਲ ਨਹੀਂ, ਉਹ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਕੀ ਹੋ ਗਿਆ? ਮੈਂ ਤਾਂ ਪਹਿਲੀ ਰੱਬ ਦਾ ਮਾਰਿਆ ਸੀਗਾ ਇੱਕ ਲੱਤੋਂ। ਕੋਈ ਨਹੀਂ, ਤੂੰ ਸੱਟ ਮਾਰੀ ਮੇਰੇ ਅੱਖ ਤੇ, ਅੱਖ ਭੰਨ ਦਿੱਤੀ ਹੈ, ਪਰ ਐਦਾਂ ਕਰੀਂ ਹੁਣ ਤੂੰ, ਜਦੋਂ ਹੀ ਨਿੰਮੋ ਮਿਲ ਜਾਂਦੀ ਹੈ ਤੇ ਉਹਦਾ ਝੱਟ ਮੇਰੇ ਨਾਲ ਵਿਆਹ ਕਰ ਦੀਂ, ਨਹੀਂ ਕੋਈ ਹੋਰ ਤਿੱਤਰ ਫੁਰ ਹੋ ਜਾਊਗਾ ਜੇ ਮੈਂ ਤੈਨੂੰ ਦੱਸਾਂ।
ਉਹ ਨਹੀਂ ਨਹੀਂ ਬਾਈ, ਤੇਰਾ ਵਿਆਹ ਵੀ ਕਰ ਦੇਵਾਂਗੇ ਤੇ ਤੇਰੀ ਅੱਖ ਦਾ ਆਪਰੇਸ਼ਨ ਵੀ ਕਰਾ ਲਿਆਵਾਂਗੇ, ਠੀਕ ਕਰ ਦਾਂਗੇ, ਕੋਈ ਗੱਲ ਨਹੀਂ, ਚਿੰਤਾ ਨਾ ਕਰ।
ਠੀਕ ਹੈ।
ਤੇ ਹੁਣ ਮੇਰੇ ਨਾਲ ਥੋੜਾ ਮੋਟਾ ਹੱਥ ਕੰਮ ਵਟਾ ਦਿਆ ਕਰ।
ਨਹੀਂ ਤੇ ਫਿਰ ਕੋਈ ਹੋਰ ਦੂਜਾ ਆ ਜਾਣਾਗਾ, ਉਹ ਕਬੂਤਰੀ ਨੂੰ ਭਗਾ ਕੇ ਲੈ ਜਾਊਗਾ, ਆਪਾਂ ਰਹਿ ਜਾਂਗੇ ਹੱਥ ਮਲਦੇ ਇੱਥੇ।
ਤੇ ਐਵੇਂ ਕਿਵੇਂ ਰਹਿ ਜਾਂਗੇ? ਹੁਣ ਮੈਨੂੰ ਤੇਰੇ ਤੇ ਯਕੀਨ ਹੈ ਤੇ ਵਿਆਹ ਤਾਂ ਤੇਰੇ ਨਾਲ ਹੀ ਕਰਾਵਾਂਗੇ ਉਹਦਾ ਫਿਰ।
ਭਾਈ ਭਾਈ ਹੁੰਦੇ ਨੇਗੇ, ਕਹਾਵਤ ਹੈ ਨਾ, ਜੇ ਘਰ ਦਾ ਮਾਰੂ ਤੇ ਛਾਵੇਂ ਸਿੱਟੇਗਾ।
ਤੇ ਕੋਈ ਗੱਲ ਨਹੀਂ, ਹੁਣ ਮੇਰੇ ਨਾਲ ਕੰਮ 'ਚ ਹੱਥ ਵਟਾ ਦਿਆ ਕਰੀਂ ਫਿਰ।
ਹਾਂ ਹਾਂ, ਤੂੰ ਜੋ ਕੰਮ ਕਹੇਂਗਾ ਮੈਂ ਉਹ ਕਰੂੰਗਾ। ਮੈਂ ਤੇ ਪਹਿਲਾਂ ਵੀ ਕਹਿੰਦਾ ਸੀਗਾ, ਬਸ ਮੇਰਾ ਵਿਆਹ ਕਰ ਦਿਓ ਤੇ ਮੈਂ ਜਿਹੜਾ ਮਰਜ਼ੀ ਕੰਮ ਕਰੂੰ। ਮੈਂ ਤੇ ਕਹਿਣਾ ਤੁਸੀਂ ਮੈਥੋਂ ਭਾਵੇਂ ਇਹ ਪਸ਼ੂ ਡੰਗਰ ਦਾ ਤੂੰ ਗੋਹਾ ਸਟਵਾ ਲੈ ਯਾਰ, ਮੈਂ ਕਿੱਥੋਂ ਤੇਰੇ ਤੋਂ ਭੱਜਦਾ ਪਿਆਂਗਾ? ਹੁਣ ਜੋ ਤੁਸੀਂ ਮੈਨੂੰ ਨਹੀਂ ਪੁੱਛਦੇ ਹੈਗੇ ਤੇ ਮੈਂ ਕਿਉਂ ਬਈ ਘਰ ਦਾ ਕੰਮ ਕਰੂੰਗਾ?
ਗੱਲ ਤਾਂ ਸਹੀ ਹੈ ਰੰਗੇ ਤੇਰੀ, ਕਹਿੰਦੇ ਆ ਬਾਈ ਬਾਈ ਦੀਆਂ ਬਾਹਾਂ ਹੁੰਦੀਆਂ ਨੇ।
ਹਾਂ।
ਹੁਣ ਤਾਂ ਪੂਰਾ ਯਕੀਨ ਹੋ ਗਿਆ, ਲੱਤ ਚਾਹੇ ਹੈ ਹੀ ਨਹੀਂ, ਬਾਂਹ ਹੈਗੀ ਹੈ।
ਦੱਸੋ ਕੀ ਹੈ ਬਈ?
ਬਈ ਉਹੀ ਹੈ।
ਦੋਵਾਂ ਦਾ ਕਰਮੇ ਕੱਢ ਕੇ ਆਏ ਨਾ ਦੋਵਾਂ, ਤੁਸੀਂ ਆਉਣੇ ਸੀ ਵੀ ਗੱਲ ਤੇ ਉਹੀ ਲੱਗਦਾ, ਗੱਲ ਤੇ ਉਹੀ ਹੋ ਗਈ ਵੀ ਜਿਹੜੀ ਦਾ ਡਰ ਸੀਗਾ। ਵੀ ਮੈਨੂੰ ਤਾਂ ਲੱਗਦਾ ਵੀ ਇਹ ਇੱਕ ਝੁੱਡੂ ਜਿਹੇ ਦੇ, ਮੈਨੂੰ ਕੁਛ ਕਹੂੰਗਾ ਰੰਗੇ ਦੇ, ਵੀ ਇਹਦੇ ਬੋਲ ਹੀ ਨਾ ਕਿਤੇ।